ਹੁਣ ਹਰਦੀਪ ਜੀ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਉਹਨਾਂ ਦਾ ਕਰੈਕਟਰ ਜਿਹੜਾ ਹੈਗਾ ਜੋ ਬੱਸ ਚਲਾਉਣ ਦਾ ਇੱਕ ਡਰਾਈਵਰ ਦਾ, ਅਸੀਂ ਉਹਨਾਂ ਨਾਲ ਪੁੱਛਾਂਗੇ। ਤੁਸੀਂ ਫਿਲਮ ਤੋਂ ਪਹਿਲਾਂ ਹੀ ਤੁਹਾਡੀ ਜਿਹੜੀ ਬੱਸ ਦਾ ਜਿਹੜਾ ਉਹ ਵੀ ਚਲਾਨ ਹੋ ਚੁੱਕਿਆ, ਉਹ ਪੁੱਛਾਂਗੇ ਕਹਾਣੀ ਕੀ ਹੋਈ। ਸਰ, ਪਹਿਲੇ ਤਾਂ ਸਤਿ ਸ਼੍ਰੀ ਅਕਾਲ ਸਰ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਸਰ, ਜੇ ਗੱਲ ਕਰਦੇ ਹਾਂ ਤੁਹਾਡਾ ਇਹ ਜੋ ਅ, ਬੀਤੇ ਸਮੇਂ ਦੇ ਵਿੱਚ ਚਲਾਨ ਵੀ ਹੋਇਆ, ਜੋ ਫਿਲਮ ਦੀ ਪ੍ਰਮੋਸ਼ਨ ਕਰ ਰਹੇ ਸੀਗੇ, ਤੇ ਉਹ ਤੁਹਾਡਾ ਕੀ ਕਹਾਣੀ ਹੋਈ ਸੀ ਤੁਹਾਡੇ ਨਾਲ?
ਨਹੀਂ, ਕਹਾਣੀ ਤਾਂ ਸਰ ਕੋਈ ਜ਼ਿਆਦਾ ਲੰਬੀ ਚੌੜੀ ਨਹੀਂ ਹੈ। ਜਿਵੇਂ ਆਮ ਆਪਾਂ ਸੜਕ 'ਤੇ ਚੱਲਦੇ ਹਾਂ, ਗੱਡੀ ਚਲਾਉਂਦੇ ਹਾਂ, ਕੁਛ ਹੋਰ ਚਲਾਉਂਦੇ ਹਾਂ, ਉਦੋਂ ਵੀ ਆਪਣੇ ਚਲਾਨ ਹੁੰਦੇ ਆ ਜੇ ਆਪਾਂ ਗਲਤ ਹਾਂ, ਤਾਂ ਉਸੇ ਹਿਸਾਬ ਨਾਲ ਮੇਰਾ ਹੋਇਆ ਬਸ।
ਹਰਦੀਪ ਜੀ, ਗੱਲ ਕਰਦੇ ਹਾਂ ਜਿੱਦਾਂ ਹੁਣ ਕਿਹਾ ਜਾਂਦਾ ਕਿ ਇੱਕ ਇੱਕ ਫਿਲਮ ਦਾ ਸਟੰਟ ਸੀਗਾ ਜਿਹਦੇ ਵਿੱਚ ਇਹ ਪ੍ਰਮੋਸ਼ਨ ਕਰਨ ਵਾਸਤੇ ਕਰਦੇ ਆ ਕਾਫੀ ਜ਼ਿਆਦਾ, ਉਹ ਕਿਤੇ ਉਹ ਤਾਂ ਨਹੀਂ ਸੀਗਾ ਕਿ ਕਿਤੇ ਸਾਰਾ ਕੁਝ ਇੱਕ ਲੋਕਾਂ ਨੂੰ ਦਿਖਾਉਣ ਵਾਸਤੇ ਕੀਤਾ ਗਿਆ?
ਨਹੀਂ, ਐਕਚੁਅਲੀ ਅਸੀਂ ਨਾ ਗਰਾਊਂਡ ਪ੍ਰਮੋਸ਼ਨਸ ਸ਼ੁਰੂ ਕੀਤੀਆਂ ਹੋਈਆਂ ਸੀ, ਤਾਂ ਬੱਸ ਮੈਂ ਚਲਾਉਂਦਾ ਹੁੰਦਾ ਸੀ ਜਿੱਥੇ ਐਂਟਰੀ ਕਰਨੀ ਆ।
ਜੀ ਜੀ
ਜੇ ਕਾਲਜ ਜਾਣਾ, ਜਿਵੇਂ ਜੀ ਐਨ ਏ ਯੂਨੀਵਰਸਿਟੀ ਜਲੰਧਰ ਗਏ ਆ, ਤਾਂ ਮੈਂ ਥੋੜ੍ਹਾ ਟਾਈਮ ਪਹਿਲਾਂ ਬੱਸ ਫੜ ਲੈਂਦਾ ਹੁੰਦਾ ਸੀ।
ਜੀ ਜੀ
ਡਰਾਈਵਰ ਸਾਡੇ ਨਾਲ ਹੁੰਦਾ ਸੀ, ਪਰ ਮੈਂ ਬੱਸ ਫੜ ਕੇ ਅੰਦਰ ਲੈ ਜਾਂਦਾ ਹੁੰਦਾ ਸੀ। ਇਸੇ ਲੜੀ ਦੇ ਵਿੱਚ ਉੱਦਣ ਸੀਗੇ ਅਸੀਂ ਉਸੇ ਤਰੀਕੇ ਰੀਲ ਵਗੈਰਾ ਵੀ ਬਣਾ ਰਹੇ ਸੀ, ਅਤੇ ਉਹੀ ਮੈਂ ਗੱਲ ਕਰਦਾ ਵੀ ਇਹ ਮੈਨੂੰ ਐਂ ਲੱਗਦਾ ਵੀ ਐਡਾ ਵੱਡਾ ਮੁੱਦਾ ਨਹੀਂ, ਮੇਰੇ ਕੋਲ ਹੈਵੀ ਲਾਇਸੈਂਸ ਨਹੀਂ ਸੀਗਾ ਜੀ ਬਸ।
ਨਹੀਂ, ਤੁਹਾਡੀ ਤਾਰੀਫ ਕਰਦੇ ਜਿਹੜੇ ਜਿਹੜੇ ਇੰਸਪੈਕਟਰ ਸੀਗੇ ਜਿਨ੍ਹਾਂ ਤੁਹਾਡਾ ਚਲਾਨ ਕਰਾ, ਤਾਰੀਫ ਕਰਦੇ ਨਜ਼ਰ ਵੀ ਆਏ ਕਿ ਜੋ ਇਹਨਾਂ ਦਾ ਸੁਭਾਅ ਸ਼ਾਂਤ ਸੁਭਾਅ ਹੈ, ਉਹਨਾਂ ਨੇ ਕਿਹਾ ਜੋ ਤੁਹਾਡਾ ਬਣਦਾ ਚਲਾਨ ਵੀ ਕੀਤਾ ਜਾਵੇ, ਪਰ ਲੋਕ ਜਿਹੜੇ ਆ ਕੁਝ ਥੱਲੇ ਕਮੈਂਟ ਵੀ ਉਸ ਤਰ੍ਹਾਂ ਦੇ ਕਰਦੇ ਆ, ਉਹਨਾਂ ਨੂੰ ਕੀ ਕਹੋਗੇ?
ਨਹੀਂ ਭਾਜੀ, ਮੈਂ ਤਾਂ ਤੁਸੀਂ ਮੇਰੀ ਕਾਰ ਚੈੱਕ ਕਰ ਲਓ ਜੀ, ਉਹਦੇ ਸ਼ੀਸ਼ੇ ਜਿਹੜੇ ਨੇ ਚਿੱਟੇ ਨੇ, ਟਰਾਂਸਪੇਰੈਂਟ ਨੇ, ਸੀਟ ਬੈਲਟ ਮੈਂ ਹਮੇਸ਼ਾ ਲਾ ਕੇ ਰੱਖਦਾ, ਰੈੱਡ ਲਾਈਟ ਮੈਂ ਜੰਪ ਕਰਦਾ ਨਹੀਂ ਹੈਗਾ, ਜੋ ਮੈਂ ਆਪਣੀ ਪਰਸਨਲ ਲਾਈਫ 'ਚ ਵੀ ਜਿੱਦਾਂ ਡਰਾਈਵਿੰਗ ਕਰਦਾ।
ਜੀ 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 ਜੀ
ਸੋ ਮੈਂ ਉਹੀ ਗੱਲ ਕਰਦਾ ਵੀ ਜਿੱਥੇ ਮੈਂ ਗਲਤ ਸੀਗਾ ਉੱਥੇ ਗਲਤ ਹਾਂ ਜੀ, ਉੱਥੇ ਕੋਈ ਉਹ ਗੱਲ ਨਹੀਂ ਹੈਗੀ।
ਹਰਦੀਪ ਜੀ, ਜੇ ਗੱਲ ਕਰਦੇ ਫਿਲਮ ਦੇ ਵਿੱਚ ਤੁਹਾਡਾ ਐਸਾ ਕਿਹੜਾ ਕਰੈਕਟਰ ਹੈ ਜਿਹੜਾ ਲੋਕਾਂ ਦੇ ਦਿਲਾਂ ਤੇ ਛਾਪ ਛੱਡੂਗਾ?
ਕਰੈਕਟਰ ਹੀ ਇਹ ਨਾ ਬੜਾ ਆਮ ਲੋਕਾਂ ਦੇ ਨੇੜੇ ਦਾ ਕਰੈਕਟਰ ਆ, ਜਿਵੇਂ ਆਮ ਲੋਕ ਹੁੰਦੇ ਸੀ, ਮੈਂ ਪਹਿਲਾਂ ਹੁੰਦੇ ਸੀ, ਮੈਂ ਕਹੂੰਗਾ ਵੀ ਹੁਣ ਤਾਂ ਥੋੜ੍ਹੇ ਜਿਹੇ ਆਪਾਂ ਤੇਜ਼ ਹੋ ਗਏ ਜਾਂ ਬੇਈਮਾਨੀ ਜ਼ਿਆਦਾ ਆ ਗਈ। ਇਮਾਨਦਾਰ ਕਰੈਕਟਰ ਆ ਜੀ, ਹੈ ਨਾ, ਇਮਾਨਦਾਰੀ ਨੂੰ ਰਿਫਲੈਕਟ ਕਰਦਾ, ਉਹ ਚੀਜ਼ ਮੈਨੂੰ ਬੜੀ ਵਧੀਆ ਲੱਗੀ।
ਹਰਦੀਪ ਜੀ, ਤੁਹਾਡੀ ਫਿਲਮ ਕਿਹੜੀ ਤਰੀਕ ਨੂੰ ਆ ਰਹੀ ਹੈ ਤੇ ਲੋਕਾਂ ਨੂੰ ਕੀ ਅਪੀਲ ਕਰੋਗੇ ਕਿ ਫਿਲਮ ਦਾ ਤੁਹਾਨੂੰ ਕੀ ਮੈਸੇਜ ਹੋਊਗਾ?
ਤੇਈ ਫਰਵਰੀ ਨੂੰ ਆ ਰਹੀ ਹੈ ਜੀ ਸਾਡੀ ਫਿਲਮ ਜੇ ਪੈਸਾ ਬੋਲਦਾ ਹੁੰਦਾ, ਅਤੇ ਅਸੀਂ ਉਮੀਦ ਕਰਦੇ ਹਾਂ ਵੀ ਬੜੀ ਇਮਾਨਦਾਰੀ ਨਾਲ ਬਹੁਤ ਸੋਹਣੀ ਫਿਲਮ ਅਸੀਂ ਬਣਾਈ ਆ, ਅਤੇ ਸਾਰੇ ਐਪਰੀਸ਼ੀਏਟ ਜ਼ਰੂਰ ਕਰੋਗੇ ਅਤੇ ਜਾ ਕੇ ਦੇਖੋਗੇ ਜ਼ਰੂਰ।
ਕਿਹੜਾ ਸਵਾਲ ਹੈ ਜਿਹੜਾ ਤੁਹਾਡਾ ਦਿਲ ਦੇ ਵਿੱਚ ਜੋ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋ ਆਪਣਾ?
ਮੈਂ ਤਾਂ ਇਹੀ ਕਹੂੰਗਾ ਜੀ ਵੀ ਜਿਵੇਂ ਆਪਾਂ ਹਰ ਵਾਰੀ ਇਹ ਕਹਿੰਦੇ ਹਾਂ, ਆਡੀਅੰਸ ਇਹ ਕਹਿੰਦੀ ਹੈ ਵੀ ਕੋਈ ਡਿਫਰੈਂਟ ਚੀਜ਼ ਨਹੀਂ ਕਰਦੇ ਤੁਸੀਂ, ਕਾਮੇਡੀ ਕਰੀ ਜਾਂਦੇ ਹੋ ਤੁਸੀਂ, ਆਹ ਹਰੇਕ ਫਿਲਮ 'ਚ ਸੇਮ ਚੀਜ਼ ਕਰਦੇ ਹੋ, ਤਾਂ ਹੁਣ ਅਸੀਂ ਅਲੱਗ ਚੀਜ਼ ਕੀਤੀ ਆ। ਹੁਣ ਹੈ ਨਾ ਆਡੀਅੰਸ ਦਾ ਜਾਂ ਲੋਕਾਂ ਦਾ ਫਰਜ਼ ਬਣਦਾ ਵੀ ਜਾ ਕੇ ਥੀਏਟਰ ਦੇ ਵਿੱਚ ਦੇਖਣ, ਤਾਂ ਜੋ ਅੱਗੇ ਸਾਨੂੰ ਹੌਸਲਾ ਮਿਲੇ।
ਇਹ ਸਨ ਸਾਡੇ ਨਾਲ ਹਰਦੀਪ ਜੀ। ਅਸੀਂ ਇੱਥੇ ਸਾਡੇ ਨਾਲ ਮੈਡਮ ਰਾਜ ਰਾਜ ਮੈਮ ਵੀ ਹੈਗੇ ਆ, ਕਾਫੀ ਫਿਲਮਾਂ ਕਰ ਚੁੱਕੇ, ਪਹਿਲੇ ਉਹਨਾਂ ਨਾਲ ਗੱਲ ਕਰਾਂਗੇ। ਮੈਂ ਪਹਿਲੇ ਤਾਂ ਤੁਹਾਡਾ ਸਵਾਗਤ ਹੈ ਜੀ।
Thank you ਜੀ।
ਮੈਮ, ਤੁਹਾਡਾ ਇਸ ਫਿਲਮ ਦੇ ਵਿੱਚ ਕੀ ਰੋਲ ਹੈ ਜੋ ਪੈਸਾ ਬੋਲਦਾ ਹੁੰਦਾ ਦਾ?
ਇਹ ਬੇਸਿਕਲੀ ਦੋ ਭਰਾਵਾਂ ਦੀ ਕਹਾਣੀ ਆ। ਉਹਦੇ ਵਿੱਚ ਜਿਹੜਾ ਦੂਸਰਾ ਭਰਾ ਹੈ ਸੁਖਵਿੰਦਰ ਨੇ ਉਹਨਾਂ ਦਾ ਕਰੈਕਟਰ ਕੀਤਾ ਹੈਗਾ। ਇਹਾਨਾ ਦੀ ਜਠਾਣੀ, ਮਤਲਬ ਕਿ ਹਰਦੀਪ ਦੀ ਭਾਬੀ ਦਾ ਕਰੈਕਟਰ, ਮੈਂ ਵੱਡੀ ਭਾਬੀ ਦਾ ਕਰੈਕਟਰ ਕੀਤਾ। ਤੇ ਇਹਦੇ ਵਿੱਚ ਮੇਰਾ ਇੱਕ ਅਲੱਗ ਜਿਹਾ ਕਰੈਕਟਰ ਇਸ ਕਰਕੇ ਕਿਉਂਕਿ ਮੈਂ ਸੈਲੂਨ ਵਾਲੀ ਹਾਂ।
ਰਾਜ ਮੈਮ, ਗੱਲ ਕਰਦੇ ਆ ਕਿ ਅ, ਜੋ ਫਿਲਮਾਂ ਬਣਦੀਆਂ, ਤੁਸੀਂ ਅੱਜ ਤੋਂ ਕਰੀਬ ਕਿੰਨੀਆਂ ਫਿਲਮਾਂ ਕਰ ਚੁੱਕੇ ਹੋ, ਉਸ ਫਿਲਮ ਤੇ ਇਹਨਾਂ ਫਿਲਮ ਦੇ ਵਿੱਚ ਕੀ ਅੰਤਰ ਹੈ?
ਫਿਲਮਾਂ ਹਾਂਜੀ ਮੈਂ ਬਹੁਤ ਕੀਤੀਆਂ ਨੇ, ਬਹੁਤ ਇਮੋਸ਼ਨਲ ਫਿਲਮਾਂ ਵੀ ਕੀਤੀਆਂ ਨੇ, ਦਾਣਾ ਪਾਣੀ ਵਰਗੀਆਂ ਫਿਲਮਾਂ ਹਨ।
ਜੀ ਜੀ
ਤੇ ਯਾਰ ਮੇਰਾ ਤਿਤਲੀਆਂ ਵਰਗਾ ਵਰਗੀਆਂ ਕਾਮੇਡੀ ਵੀ ਕੀਤੀਆਂ ਨੇ। ਸੋ ਇਹਦੇ ਵਿੱਚ ਡਿਫਰੈਂਟ ਇਹ ਹੈ ਕਿ ਇਹ ਇੱਕ ਪਿੰਡ ਦਾ ਇੱਦਾਂ ਦਾ ਕਰੈਕਟਰ ਹੈ ਜਿਹੜਾ ਵੀ ਬਹੁਤ ਜਿਵੇਂ ਘਰਾਂ ਦੇ ਵਿੱਚ ਜਾਇਦਾਦ ਪਿੱਛੇ ਜਾਂ ਲੈਣ ਦੇਣ ਪਿੱਛੇ ਲੜਾਈਆਂ ਹੁੰਦੀਆਂ ਨੇ, ਲਾਈਕ ਉਹ ਅਕਸਰ ਆਮ ਆਪਣੇ ਘਰਾਂ ਦੇ ਵਿੱਚ ਚੱਲਦਾ। ਸੋ ਉੱਦਾਂ ਦਾ ਇੱਕ ਕਰੈਕਟਰ ਹੈ ਜਿਹੜੀ ਚਾਹੁੰਦੀ ਆ ਵੀ ਆਹ ਵੀ ਮੇਰਾ, ਆਹ ਵੀ ਮੇਰਾ, ਆਹ ਵੀ ਮੇਰਾ, ਲਾਈਕ ਉਹ ਉੱਦਾਂ ਦਾ ਹੈਗਾ ਆ, ਜਿਹੜੀ ਬਹੁਤ ਲਾਊਡ ਵੀ ਹੈ ਅਤੇ ਬੋਲਦੀ ਬੇ ਬਿਲਕੁਲ ਮਿਲ ਗਏ ਸੀਗੇ।
ਮੈਮ, ਤੁਹਾਨੂੰ ਇਸ ਫਿਲਮ ਦੇ ਪੈਸੇ ਮਿਲ ਗਏ ਸੀਗੇ? ਤੁਸੀਂ ਇੱਕ ਕਹਿ ਰਹੇ ਸੀਗੇ ਪ੍ਰੈਸ ਕਾਨਫਰੰਸ ਕਰਕੇ ਕਿ ਤੁਸੀਂ ਦੱਸਿਆ ਸੀਗਾ ਕਿ ਅਸੀਂ ਇਹ ਪਹਿਲੀ ਫਿਲਮ ਹੈ ਜਿਹੜੇ ਅਸੀਂ ਕੰਮ ਬਾਅਦ ਚ ਕਰਦੇ, ਸਾਨੂੰ ਪੇਮੈਂਟ ਪਹਿਲੇ ਮਿਲ ਜਾਂਦੀ।
ਇਹ ਨਹੀਂ, ਬਾਕੀ ਬਾਕੀਆਂ ਦੇ ਬਿਲਕੁਲ ਮਿਲਦੀਆਂ ਨੇ।
ਨਹੀਂ, ਬਾਕੀਆਂ ਫਿਲਮਾਂ 'ਚ ਤੁਹਾਨੂੰ ਪੇਮੈਂਟ ਨਹੀਂ ਮਿਲਦੀ?
ਮਤਲਬ ਇਹ ਹੈ ਕਿ ਇਹ ਇਹਨਾਂ ਨੇ ਮਤਲਬ ਇਹ ਸੀਗਾ ਵੀ ਘਰੇ ਫੜਾ ਕੇ ਗਏ ਨੇ ਪੈਸੇ ਆ ਕੇ।
ਤੇ ਮੈਮ, ਇਹ ਤੁਹਾਡੀ ਜਿਹੜੀ ਇਹ ਫਿਲਮ ਹੈ ਕਿਹੜੀ ਤਰੀਕ ਨੂੰ ਰਿਲੀਜ਼ ਹੋ ਰਹੀ?
ਇਹ ਤੇਈ ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਜੀ, ਜੇ ਪੈਸਾ ਬੋਲਦਾ ਹੁੰਦਾ। ਜ਼ਰੂਰ ਦੇਖਣ ਜਾਇਓ, ਗੁਜ਼ਾਰਿਸ਼ ਹੈ ਸਾਰਿਆਂ ਨੂੰ, ਜ਼ਰੂਰ ਦੇਖਣ ਜਾਇਓ।
ਇਹ ਸਨ ਸਾਡੇ ਨਾਲ ਰਾਜ ਮੈਡਮ, ਜਿਨ੍ਹਾਂ ਨੇ ਆਪਣੀ ਫਿਲਮ ਜੋ ਪੈਸਾ ਬੋਲਦਾ ਹੁੰਦਾ ਦੀ ਪ੍ਰਮੋਸ਼ਨ ਕਰਨ ਵਾਸਤੇ ਜਿਹੜੇ ਹੈ ਉਹ ਫਿਰੋਜ਼ਪੁਰ ਪਹੁੰਚੇ ਸੀ, ਜੋ ਤੇਈ ਤਰੀਕ ਨੂੰ ਜਿਹੜੀ ਉਹ ਰਿਲੀਜ਼ ਹੋ ਰਹੀ ਹੈ ਤੇ ਜਿਸ ਵਿੱਚ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਇਸ ਫਿਲਮ ਨੂੰ ਵੇਖਣ ਵਾਸਤੇ ਜ਼ਰੂਰ ਪਹੁੰਚੋ ਸਿਨੇਮਾ ਘਰਾਂ ਦੇ ਵਿੱਚ।